ਇਸ ਵੇਲੇ ਦੀ ਮੰਦਭਾਗੀ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਤੁਹਾਨੂੰ ਦੱਸ ਦਈਏ ਕਿ ਦੋਸ਼ੀਆਂ ਦੇ ਹੈਲਥ ਚੈੱਕਅਪ ਲਈ ਦੋਸ਼ੀਆਂ ਨੂੰ ਪੁਲਿਸ ਜਿਹੜੀ ਹੈ ਉਹ ਅੰਮ੍ਰਿਤਸਰ ਦੇ ਸਿਵਲ ਹਸਪਤਾਲ ਦੇ ਵਿੱਚ ਲਿਜਾਂਦੀ ਹੈ, ਪਰ ਦੋਸ਼ੀ ਜਿਹੜਾ ਹੈ ਫਰਾਰ ਹੋਣ ਦੀ ਤਗਾਰ ਤੇ ਹੁੰਦਾ ਹੈ ਤੇ ਉਹ ਭੱਜਣ ਦੀ ਕੋਸ਼ਿਸ਼ ਕਰਦਾ ਹੈ। ਤਾਂ ਇਸ ਦੌਰਾਨ ਤੁਹਾਨੂੰ ਦੱਸ ਦਈਏ ਕਿ ਜਦ ਉਸ ਦੋਸ਼ੀ ਦਾ ਚੈੱਕਅਪ ਕਰਾਉਣ ਦੇ ਦੌਰਾਨ ਉਹ ਭੱਜਦਾ ਹੈ ਤਾਂ ਪੁਲਿਸ ਮੁਲਾਜ਼ਮ ਜਿਹੜਾ ਹੈ ਉਸ ਨੂੰ ਲੈ ਕੇ ਆਉਂਦਾ ਹੈ, ਉਸ ਦੇ ਪਿੱਛੇ ਭੱਜਦਾ ਹੈ ਤੇ ਅਚਾਨਕ ਹੀ ਉਸ ਦੀ ਮੌਤ ਹੋ ਜਾਂਦੀ ਹੈ। ਜੀ ਹਾਂ, ਇਸ ਵੇਲੇ ਦੀ ਮੰਦਭਾਗੀ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਹੈ ਕਿ ਜਦ ਦੋਸ਼ੀ ਭੱਜਣ ਦੀ ਫਰਾਕ ਦੇ ਵਿੱਚ ਹੁੰਦਾ ਹੈ ਤਾਂ ਉਸ ਨੂੰ ਕਾਬੂ ਕਰਨ ਦੀ ਪੁਲਿਸ ਮੁਲਾਜ਼ਮ ਵੀ ਪਿੱਛੇ ਭੱਜਦਾ ਹੈ। ਤਾਂ ਦੱਸਿਆ ਜਾ ਰਿਹਾ ਹੈ ਮਿਲੀ ਜਾਣਕਾਰੀ ਮੁਤਾਬਕ ਕਿ ਉਹ ਦਿਲ ਦਾ ਮਰੀਜ਼ ਹੁੰਦਾ ਹੈ ਤੇ ਉਸ ਨੂੰ ਯਕਦਮ ਹੀ heartattack ਆ ਜਾਂਦਾ ਹੈ। ਜੀ ਹਾਂ, ਦਿਲ ਦਾ ਦੌਰਾ ਪੈ ਜਾਂਦਾ ਹੈ, ਜਿਸ ਦੇ ਚੱਲਦੇ ਉਸ ਪੁਲਿਸ ਮੁਲਾਜ਼ਮ ਦੀ ਮੌਤ ਹੋ ਜਾਂਦੀ ਹੈ। ਤਾਂ ਇਸ ਵੇਲੇ ਦੀ ਮੰਦਭਾਗੀ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆਈ ਹੈ ਤੇ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਦੱਸਿਆ ਵੀ ਜਾ ਰਿਹਾ ਹੈ ਕਿ ਉਹ ਦੋਸ਼ੀ ਜਿਹੜਾ ਹੈ ਉਸਦੇ ਮੈਡੀਕਲ ਚੈੱਕਅਪ ਲਈ ਉਸ ਨੂੰ ਅੰਮ੍ਰਿਤਸਰ ਦੇ ਸਿਵਲ ਹਸਪਤਾਲ ਦੇ ਵਿੱਚ ਲਿਜਾਇਆ ਜਾਂਦਾ ਹੈ ਤੇ ਮੌਕੇ ਤੇ ਹੀ ਉਸ ਨੂੰ ਜਦ ਫੜਨ ਦੀ ਫਿਰਾਕ ਤੇ ਪੁਲਿਸ ਮੁਲਾਜ਼ਮ ਉਸਦੇ ਪਿੱਛੇ ਭੱਜਦਾ ਹੈ ਤੇ ਉਸ ਨੂੰ heartattack ਆ ਜਾਂਦਾ ਹੈ, ਜਿਸ ਕਰਕੇ ਉਸ ਦੀ ਮੌਤ ਹੋ ਜਾਂਦੀ ਹੈ। ਫਿਲਹਾਲ ਪੁਲਿਸ ਵੱਲੋਂ ਅਜੇ ਇਸ ਗੱਲ ਦੀ ਪੂਰੀ ਤਰ੍ਹਾਂ ਕਿਸੇ ਵੀ ਤਰ੍ਹਾਂ ਦੀ ਪੁਸ਼ਟੀ ਨਹੀਂ ਕੀਤੀ ਗਈ। ਤੇ ਇਸ ਵੇਲੇ ਦੀ ਖਬਰ ਤੁਹਾਡੇ ਨਾਲ ਕਰ ਰਹੇ ਹਾਂ ਰੂਬਰੂ। ਹੋਰ ਖਬਰਾਂ ਦੇ ਲਈ ਬਣੇ ਰਹੋ Live Bharat ਦੇ ਨਾਲ।
ਜੀ ਮੈਮ, ਕੀ ਗੱਲ ਹੋਈ ਹੈ?
ਮੇਰੇ ਏਐਸਆਈ ਸਾਹਿਬ ਸੀਗੇ, ਇੱਥੇ ਮੈਡੀਕਲ ਕਰਵਾਉਣ ਵਾਸਤੇ ਆਏ ਆ। ਅਚਾਨਕ ਇਹਨਾਂ ਨੂੰ ਜਿਹੜਾ ਉਹ ਅਟੈਕ ਆ ਗਿਆ, ਐਮਰਜੈਂਸੀ ਲਿਆਂਦਾ ਤੇ ਡੈਥ ਹੋ ਗਈ ਆ।
ਨਹੀਂ ਮੈਡਮ, ਇਹ ਕਹਿੰਦੇ ਕਿ ਬੰਦਾ ਭੱਜਿਆ ਸੀ ਕੋਈ?
ਨਹੀਂ ਨਹੀਂ,
ਕੈਦੀ ਸੀ ਕੋਈ?
ਮੈਂ ਦੱਸਦੀ ਹਾਂ ਦੋ ਮਿੰਟ, ਮੈਨੂੰ ਅ, ਡਾਕਟਰ ਸਾਹਿਬ ਨਾਲ ਗੱਲ ਕਰ ਲਓ।
ਮੁਲਾਜ਼ਮ ਦਾ ਕੀ ਨਾਮ ਹੈ, ਮਾੜਾ ਜਿਹਾ ਦੱਸ ਦਿਓ।
ਮੁਲਾਜ਼ਮ ਏਐਸਆਈ ਪਰਮਜੀਤ ਸਿੰਘ।
ਹਾਂਜੀ, ਕੁਝ ਦੱਸੋ, ਪੁੱਛਣਾ ਹੈ ਤੇ ਮੈਨੂੰ ਪੁੱਛ ਲਓ ਜੇ ਮੈਂ।
ਤੇ ਲਾਸ਼ ਤੇ ਜੀ ਡਾਕਟਰ ਸਾਹਿਬ, ਅਹ, ਕੀ ਨਾਮ ਆਪਣਾ?
ਇਹ ਇਹ ਪਰਮਜੀਤ ਸਿੰਘ ਹੈ ਜੀ, ਤੇ ਉਹਦਾ ਅਹ, ਇੱਕ ਮੁਲਜ਼ਮ ਨੂੰ ਲੈ ਕੇ ਆਏ ਸੀ, ਜੇਲ੍ਹ ਭੇਜਣ ਤੋਂ ਪਹਿਲਾਂ ਟੈਸਟ ਕਰਵਾਉਣ ਲਈ ਆਉਣਾ ਹੁੰਦਾ ਤੇ
ਬਸ ਉੱਥੇ ਇਹਨਾਂ ਨੂੰ ਅਟੈਕ ਆ ਗਿਆ।
ਸਰ, ਇਹ ਕਿੱਥੇ ਨੌਕਰੀ ਕਰਦਾ ਸੀ, ਕਿਹੜੇ ਥਾਣੇ ਕਰਦਾ ਸੀ?
ਨਹੀਂ, ਇਹਦੇ ਬਾਰੇ ਤਾਂ ਨਹੀਂ ਮੈਨੂੰ ਨੌਲੇਜ ਹੈ। ਸਾਡੇ ਕੋਲ ਤਾਂ ਉਹ ਮੁਲਜ਼ਮ ਲੈ ਕੇ ਆਏ ਸੀ ਉੱਥੇ
ਥਾਣੇ ਰਾਮਬਾਗ ਡਿਊਟੀ ਕਰਦਾ ਸੀਗਾ, ਬੱਸ ਸਟੈਂਡ ਤੇ ਤੈਨਾਤ ਸੀਗਾ। ਮੈਡੀਕਲ ਕਰਾਉਣ ਵਾਸਤੇ ਇੱਥੇ ਅਟੈਕ ਹੋ ਗਿਆ, ਐਮਰਜੈਂਸੀ ਲਿਆਂਦਾ ਦੀ ਡੈਥ ਹੋ ਗਈ ਹੈ।
ਇੱਥੇ ਉਸੇ ਵੇਲੇ ਨਾਲ ਹੀ ਹਸਪਤਾਲ 'ਚ ਹੀ ਅਟੈਕ ਹੋ ਗਿਆ।
ਠੀਕ।